ਤੁਹਾਂ ਜਿਤਾਇਆ ਵਾ। ਜਿਸ ਤਰ੍ਹਾਂ ਤੁਸੀਂ ਅੰਦੋਲਨ ਜਮਾ ਕੇ ਤੁਰੇ ਜੇ, ਜਿੱਦਾਂ ਤੁਸੀਂ ਘਰਾਂ ਤੋਂ ਤਿਆਰੀ ਕਰਕੇ ਤੁਰੇ ਜੇ, ਤੁਹਾਡੀ ਤਿਆਰੀ, ਤੁਹਾਡਾ ਰੌ ਰਵੱਈਆ, ਤੁਹਾਡੇ ਘਰਾਂ ਦੇ ਜਿਹੜੇ ਮੰਜੇ ਖੜੇ ਕਰਕੇ ਆਏ ਜੇ ਵੀ ਜਦੋਂ ਜਿਉਂਦੇ ਆ ਗਏ ਤੇ ਡਾਹ ਲਾਂਗੇ, ਉਹ ਇਹ ਚੀਜ਼ ਨੂੰ ਦਰਸਾਉਂਦੇ ਆ ਵੀ ਤੁਸੀਂ ਦਿਲੋਂ ਅੰਦੋਲਨ ਦੇ ਵਿੱਚ ਆਏ ਜੇ। ਜਿਹੜੇ ਨੌਜਵਾਨ ਸਾਡੇ ਵੀਰ ਆਪ ਮੁਹਾਰੇ ਵੀ ਆ ਰਹੇ ਆ, ਉਹਨਾਂ ਨਾਲ ਵੀ ਜਦੋਂ ਗੱਲ ਕਰੀਦੀ ਆ ਤੇ ਰੂਹ ਖੁਸ਼ ਹੋ ਜਾਂਦਾ, ਕਿਉਂਕਿ ਅੰਦੋਲਨ ਦੀ ਉਹਨਾਂ ਨੂੰ ਵੀ ਪਤਾ ਕੀਮਤ ਕੀ ਆ। ਸੋ ਇਹ ਸਾਰੇ ਕੁਝ ਦੇ ਵਿੱਚੋਂ ਤੁਸੀਂ ਬਹੁਤ ਵੱਡੀਆਂ ਪ੍ਰਾਪਤੀਆਂ ਕਰ ਲਈਆਂ, ਕਰ ਰਹੇ ਜੇ ਤੇ ਕਰਕੇ ਲੈ ਕੇ ਜਾਣੀਆਂ ਵਾ। ਉਹਦੇ ਵਾਸਤੇ ਇੱਕੋ ਤੁਹਾਡੇ ਨਾਲ ਗੱਲ ਕਰਨੀ ਆ। ਸਾਰੀਆਂ ਹੀ ਜਥੇਬੰਦੀਆਂ ਦੇ ਬਹੁਤ ਸਿਆਣੇ ਸੂਝਵਾਨ ਵਲੰਟੀਅਰ ਸੇਵਾਵਾਂ ਦੇ ਅੱਗੇ ਝੰਡੇ ਦੇ ਕੇ ਲਾਏ ਆ। ਉਹਨਾਂ ਝੰਡੇ ਵਾਲੇ ਵੀਰਾਂ ਦੀਆਂ, ਉਹਨਾਂ ਜਿਹੜੇ ਵਲੰਟੀਅਰ ਲੱਗੇ ਆ, ਉਹਨਾਂ ਦੀਆਂ ਅਪੀਲਾਂ ਨੂੰ, ਉਹਨਾਂ ਦੀਆਂ ਦਲੀਲਾਂ ਨੂੰ ਅਣਸੁਣਿਆ ਨਾ ਕਰਿਓ, ਕਿਉਂਕਿ ਜੇ ਆਪਾਂ ਅਨੁਸ਼ਾਸਨ ਦੇ ਵਿੱਚ, ਜ਼ਬਤ ਦੇ ਵਿੱਚ ਰਵਾਂਗੇ, ਜਾਬਤਾ ਕਾਇਮ ਰੱਖਾਂਗੇ ਤੇ ਜਿੱਤ ਤੁਹਾਡੇ ਚਰਨਾਂ ਦੇ ਵਿੱਚ ਆ। ਸਾਡੇ ਗੁਰੂ ਬਹੁਤ ਵਿਧੀ ਵਿਧਾਨ ਉਹ ਚੜ੍ਹਦੀ ਕਲਾ ਵਾਲਾ ਵਾ। ਉਹਨਾਂ ਨੇ ਹੁਕਮ ਕੀਤਾ ਵਾ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਅਗਲੀ ਗੱਲ, ਜਦੋਂ ਕਿਤੇ ਸਰਕਾਰ ਜ਼ਬਰ ਢਾਉਂਦੀ ਆ, ਜਦੋਂ ਡਾਂਗ ਵੱਜਦੀ ਆ, ਜਦੋਂ ਗੋਲਾ ਵੱਜਦਾ ਵਾ, ਜਦੋਂ